ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਤੇ ਜੀ ਆਪਾਂ ਬੰਦੇ ਬੇਲ ਵੱਢਣ ਆ ਪਲਾਟ ਦੀ, ਜਿਹੜੇ ਖੇਤ ਨੂੰ ਆਪਣੇ ਨੂੰ ਬਲਾਈਟ ਪਈ ਹੋਈ ਤੀ, ਐਲ ਆਰ ਆਲੂ ਆ। ਅੱਜ ਬੇਲ ਵੱਢੀ ਜਾਊ ਸਾਰੇ ਖੇਤ ਦੀ ਤੇ ਕੱਲ੍ਹ ਨੂੰ ਫਿਰ ਲਾਵਾਂਗੇ ਪਟਾਈ। ਜਿਵੇਂ ਵੀ ਹੋਊਗਾ ਉਹ ਹਿਸਾਬ ਨਾਲ ਵੇਚ ਦਾਂਗੇ। ਜੇ ਵਧੀਆ ਸਾਈਜ਼ ਹੋਇਆ ਹੇਠਾਂ ਫਿਰ ਛਾਂਟੀ ਕਰਕੇ, ਨਹੀਂ ਫਿਰ ਦੜੀ ਕੱਢ ਦਾਂਗੇ। ਇਹ ਹੈਗਾ ਆਪਣਾ ਢਾਈ ਕਿੱਲਿਆਂ ਦਾ ਪਲਾਟ ਆ, ਉਹ ਪਰੇ ਗੰਨੇ ਤੱਕ। ਬਾਕੀ ਇੱਧਰਲੇ ਖੇਤ ਤੇ ਕਰਾਉਂਦੇ ਆ ਸਪਰੇਅ। ਇਹਦੀ ਬੇਲ ਥੋੜ੍ਹੀ ਜਿਹੀ ਹਲੇ ਵਧੀਆ ਖੜੀ ਆ। ਬਾਕੀ ਇਹ ਵੀ ਪੱਟੇ ਹੀ ਜਾਣਾ ਦਸ ਬਾਰਾਂ ਪੰਦਰਾਂ ਦਿਨ ਤੱਕ। ਆਪਾਂ ਨੂੰ ਇੱਦਾਂ ਵੀ ਚਲੋ ਸਪਰੇਅ ਕਰਾ ਦਿੰਦੇ ਆ, ਕੁਛ ਨਾ ਕੁਛ ਮਾੜਾ ਮੋਟਾ ਤਾਂ ਵਧੂਗਾ ਹੀ। ਬਾਕੀ ਇੱਕ ਮੌਸਮ ਨਹੀਂ ਵਧੀਆ ਹੈਗਾ ਤੇ ਠੰਡਾ ਹੈਗਾ ਮੌਸਮ, ਠੰਡ ਬਹੁਤ ਜ਼ਿਆਦਾ ਏ, ਸਾਰਾ ਦਿਨ ਧੁੰਦੇ ਰਹਿੰਦੀ ਆ। ਬਾਕੀ ਦੇਖੋ ਧੁੱਪਾਂ ਕਦ ਨਿਕਲੂ, ਕੱਲ੍ਹ ਨੂੰ ਕਹਿੰਦੇ ਨੇ ਵੀ ਧੁੱਪਾਂ ਮਾੜੀ ਮੋਟੀ ਦਿਖੂਗੀ। ਬਾਕੀ ਮੀਂਹ ਵੀ ਦੱਸਦੇ ਨੇ ਅੱਠ ਨੌ ਤਰੀਕ ਦਾ। ਬਾਕੀ ਦੇਖਦੇ ਹਾਂ ਵੱਟ ਚੋਂ ਕਿਸੇ ਚੋਂ ਆਲੂ ਪੱਟ ਕੇ ਵੀ ਕਿਵੇਂ ਆ ਹੇਠਾਂ, ਉਹ ਹਿਸਾਬ ਨਾਲ ਫਿਰ ਕਰਦੇ ਹਾਂ ਸੈਟਿੰਗ ਵੀ ਛਾਂਟੀ ਕਰਕੇ ਵੇਚੀਏ ਜਾਂ ਵੀ ਦੜਾ ਵੇਚੀਏ। ਦੇਖ ਲੈਂਦੇ ਹਾਂ ਬੇਲ ਬੂਲ ਪੱਟ ਕੇ। ਬਲਾਈਟ ਕਰਕੇ ਨਾ ਉੱਥੇ ਗਰੋਥ ਰੁਕ ਗਈ ਆਲੂ ਦੀ, ਤੇ ਇਸੇ ਕਰਕੇ ਸਾਈਜ਼ ਨਹੀਂ ਬਣਿਆ। ਬਾਕੀ ਦੇਖਦੇ ਹਾਂ ਪੱਟ ਕੇ, ਦੋ ਬੇਲਾਂ ਪੱਟ ਲਈਆਂ ਆਪਾਂ। ਦੇਖੋ ਆਹੀ ਸਾਈਜ਼ ਆ, ਪਚਾਸੀ ਦਿਨ ਦੇ ਲਵੇ ਹੋ ਚੱਲੇ ਆਲੂ ਇਹ। ਬਲੈਟ ਪਈ ਨੂੰ ਹੋ ਚੱਲਿਆ ਮਹੀਨਾ। ਬਲੈਟ ਨੇ ਜ਼ਿਆਦਾ ਬੇਲ ਸੁਕਾਤੀ ਨਾ, ਉਹਦੇ ਕਰਕੇ ਆਲੂ ਨੇ ਸਾਈਜ਼ ਰੋਕਤਾ, ਨਾ ਕਿਸੇ ਸਪਰੇਅ ਨੇ ਕੰਮ ਕਰਿਆ ਫਿਰ। ਬਾਕੀ ਇੱਕ ਮੌਸਮ ਹੋ ਗਿਆ ਦਸ ਬਾਰਾਂ ਦਿਨ ਤੋਂ ਖਰਾਬ ਆ, ਧੁੱਪਾਂ ਪਵੇ ਆਲੂ ਐਟੋਮੈਟਿਕ ਸਾਈਜ਼ ਕਰਨ ਲੱਗ ਜਾਂਦਾ। ਦੇਖ ਲੈਂਦੇ ਹਾਂ ਕਿੰਨਾ ਕੁ ਮੋਟਾ ਕਿੰਨਾ ਕੁ ਬਰੀਕ ਆ। ਹੈਗਾ ਤਾਂ ਸਾਰੇ ਹੀ ਦੜੇ 'ਚ ਜਾਣੇ ਵਾਲੀ ਆ, ਸਾਈਜ਼ ਘੱਟੇ ਆ। ਬਾਕੀ ਚਲੋ ਦੇਖਦੇ ਹਾਂ ਹੋਰ, ਵਿੱਚ ਵਿੱਚ ਹੈਗਾ ਵਧੀਆ ਆਲੂ ਆ ਦੇਖੋ।
ਬਾਕੀ ਅਸਲ 'ਚ ਜਦੋਂ ਮਸ਼ੀਨ ਨਾਲ ਪੱਟਦੇ ਆ ਜਦੇ ਪਤਾ ਲੱਗਦਾ ਵੀ ਕੀ ਹਿਸਾਬ ਕਿਤਾਬ ਆ, ਵੀ ਕਿੰਨਾ ਕੁ ਮੋਟਾ ਕਿੰਨਾ ਕੁ ਬਰੀਕ ਆ। ਹੱਥ ਨਾਲ ਪੱਟੇ ਤੇ ਪਤਾ ਨਹੀਂ ਲੱਗਦਾ ਹੈਗਾ, ਕਿਸੇ ਵੱਟ 'ਚ ਬਰੀਕ ਵੀ ਹੁੰਦਾ, ਕਿਸੇ ਵੱਟ 'ਚ ਵਧੀਆ ਸਾਈਜ਼ ਹੁੰਦਾ। ਆਲੂ ਆਲੂ ਹੈਗੇ ਕਾਫੀ ਨੇ, ਪਿਆ ਵੱਟ 'ਚ ਥੋੜ੍ਹਾ ਜਿਹਾ ਡੂੰਘਾ ਹੀ ਆ। ਆਹ ਦੇਖੋ ਕਿੰਨੇ ਨੇ, ਦੋ ਬੇਲ ਦੋ ਬੇਲਾਂ ਪੱਟੀਆਂ ਨੇ ਆਪਾਂ। ਮੋਟੇ 'ਚ ਆਹ ਵੀ ਵਗ ਜਾਣਾ, ਆਹ ਵੀ ਸਾਈਜ਼ ਵਗ ਜੂ, ਆਹ ਵੀ ਵਗ ਜਾਣਾ। ਚਾਲੀ ਤੋਂ ਲੈਂਦੇ ਨੇ ਛਾਂਟੀ ਕਰਕੇ ਉਹ, ਆਹ ਵੀ ਵਗ ਜਾਣਾ। ਆਹ ਚੀਜ਼ ਰਹੂਗੀ, ਬਾਕੀ ਉਹ ਸਾਰਾ ਵਗ ਜੂ ਮੋਟੇ 'ਚ ਚਾਲੀ ਤੋਂ। ਆਹ ਆਹ ਮੰਨ ਲਓ ਗੋਲੀ ਆ ਗਈ, ਤੀਹ ਪੈਂਤੀ ਐਮ ਐਮ ਆ ਗਿਆ ਇਹ। ਬਾਕੀ ਦੇਖਾਂਗੇ ਚਲੋ ਜਦ ਮਸ਼ੀਨ ਲਾਵਾਂਗੇ ਕੱਲ੍ਹ ਨੂੰ, ਉਸ ਹਿਸਾਬ ਨਾਲ ਗੱਲ ਕਰਕੇ ਅਗਲੇ ਨਾਲ। ਹੈਂ ਆਏ ਤੀ ਮੋਟਰ 'ਤੇ ਬੋਰੀਆਂ ਲੈਣ, ਅਤੇ ਜਿੱਥੇ ਆਪਾਂ ਪਹਿਲਾਂ ਕਰੀ ਤੀ ਪਟਾਈ ਆਲੂ ਦੀ, ਅਤੇ ਉਰੇ ਬੋਰੀਆਂ ਔਰ ਟੋਕਰੀਆਂ ਟਾਕਰੀਆਂ ਪਈਆਂ ਨੇ ਸਮਾਨ, ਅਤੇ ਕੱਲ੍ਹ ਨੂੰ ਲਾਉਣੀ ਆ ਪਿੰਡ ਪਟਾਈ, ਵੀ ਉਰੋਂ ਲੈ ਜਾਂਦੇ ਆ। ਸਾਰੀ ਚੱਕ ਲੈ ਜਿੰਨਾ ਵੀ ਟੋਕਰੀ ਟੁਕਰੀ ਸਾਰਾ ਸਮਾਨ, ਠੀਕ ਆ। ਆ ਬੋਰੀਆਂ ਵੀ, ਥੈਲਾ ਵੀ, ਇਹਨੂੰ ਇਕੱਠੇ ਕਰਕੇ ਬੰਨ ਲਈ, ਨਹੀਂ ਟਰਾਲੀ ਜੁੜ ਜਾਣਾ ਹਵਾ ਨਾਲ, ਠੀਕ ਆ। ਬਾਕੀ ਉਰੇ ਚਗਾਈ ਰਹਿੰਦੀ ਆ ਆਪਣੀ, ਉਹ ਖੇਤ ਉੱਧਰ ਪੱਟੇ ਤੇ ਫਿਰ ਚਗਾਈ ਕਰਾ ਦਾਂਗੇ ਵਿੱਚੇ ਪਿੰਡ ਵਾਲੇ ਖੇਤ 'ਚ, ਪਿੰਡੇ ਵਿੱਚੇ ਉਰੇ ਹੋ ਜੂਗੀ। ਅਤੇ ਬੇਲ ਤਾਂ ਸੁੱਕੇ ਗਈ, ਬਾਕੀ ਦੇਖ ਲਾਂਗੇ ਬੇਲ ਵਿੱਚੇ ਵਾਹ ਦਾਂਗੇ ਇੱਕਣੇ, ਬਾਕੀ ਹਲਾਂ 'ਚ ਨਾ ਫਸੇ, ਦੇਖ ਲਾਂਗੇ ਜਿਵੇਂ ਵੀ ਹੋਊਗਾ। ਚਲੋ ਬੋਰੀਆਂ ਥੱਲੇ ਲੱਦ ਕੇ ਚੱਲਦੇ ਆਂ ਫਿਰ। ਇਹਨੂੰ ਬੰਨ ਲਾ ਛੋਟੂ ਥੈਲਿਆਂ ਨੂੰ, ਉੜ ਜਾਣਾ ਇਹਨਾਂ ਨੇ। ਲੱਗੇ ਨੇ ਜੀ ਬੰਦੇ ਖੂੰਜੇ ਬਣਾਉਣ, ਫਿਰ ਕਰਦੇ ਆਂ ਪਟਾਈ ਦਾ ਕੰਮ ਸ਼ੁਰੂ। ਅਤੇ ਬੋਰੀਆਂ ਟੋਕਰੀਆਂ ਆ ਗਈਆਂ, ਬਾਕੀ ਮਸ਼ੀਨ ਆਉਂਦੀ ਆ, ਟਰੈਕਟਰ ਲਈ ਆਉਂਦਾ ਬੰਦਾ। ਇਹਦੇ ਵਿੱਚੋਂ ਕੱਢ ਲਿਆ ਕਰੋ ਹੱਥ ਮਾਰ ਕੇ, ਮਿੱਟੀ ਦੇ ਵਿੱਚ ਦੱਬਿਆ ਜਾਂਦਾ ਆਲੂ।
ਨਹਾ ਕੇ ਜਾਈ ਆਰ ਬੰਦਾ तो बाहर जाए तो।
ਬਾਕੀ ਬੇਲ ਵੱਢੀ ਗਈ ਤੀ ਕੱਲ੍ਹ ਸਾਰੀ ਉਹ, ਤੇ ਸਾਰੇ ਖੂੰਜੇ ਖਾਂਜੇ ਬਣਾ ਕੇ ਫਿਰ ਕਰਦੇ ਆ ਸਟਾਰਟ। ਫਿਰ ਦੇਖਾਂਗੇ ਵੀ ਕਿਵੇਂ ਆ, ਜੇ ਬਰੀਕ ਹੋਇਆ ਫਿਰ ਦੜੇ ਹੀ ਭਰ ਦਾਂਗੇ, ਨਹੀਂ ਫਿਰ ਛਾਂਟੀ ਕਰਕੇ ਚਾਲੀ ਤੋਂ ਛਾਂਟੀ ਕਰਕੇ ਭਰਾਂਗੇ ਜਿਵੇਂ ਵੀ ਹੋਇਆ। ਖੂੰਜੇ ਖਾਂਜੇ ਬਣਾ ਕੇ ਫਿਰ ਕਰਦੇ ਆ ਕੰਮ ਸਟਾਰਟ। ਬੰਦੇ ਥੋੜ੍ਹੇ ਜਿਹੇ ਹਲੇ ਠੰਡ ਮੰਨਦੇ ਨੇ। ਆ ਗਿਆ ਟਰੈਕਟਰ ਆਪਣਾ ਮਸ਼ੀਨ ਵਾਲਾ ਤੇ ਖੂੰਜਾ ਬਣ ਗਿਆ ਉੱਧਰਲਾ। ਹੁਣ ਚਲਾਉਂਦੇ ਆ ਫਿਰ ਪਟਾਈ। ਲਾਈਟਾਂ ਚੱਲਦੀਆਂ ਛੱਡੀਆਂ ਹੋਈਆਂ ਨੇ, ਧੁੰਦ ਕਰਕੇ ਲਾਈਆਂ ਹੋਣਗੀਆਂ। ਬਾਕੀ ਲੇਬਰ ਵੀ ਆ ਗਈ। ਬਾਕੀ ਉੱਧਰ ਲੱਗਿਆ ਵੀਰ ਪਾਣੀ ਲਾਉਣ। ਠੰਡ ਬਹੁਤ ਜ਼ਿਆਦਾ ਏ, ਮੀਂਹ ਵਾਂਗ ਗਿਰਦੀ ਆ ਸਗੜ। ਚੱਲੀਏ, ਕਰੀਏ ਸਟਾਰਟ। ਹੈਂ, ਉਹ ਖੂੰਜਾ ਬਣਾ ਲੈਣ ਦੇ ਉੱਧਰ ਉਹਨਾਂ ਨੂੰ।
इधर से लेकर तो चल।
ਚੱਲਦੇ ਆ। ਸਾਈਡਾਂ ਪੱਟੀਆਂ ਗਈਆਂ ਆਪਣੀਆਂ, ਇੱਕ ਗੇੜਾ ਰਹਿ ਗਿਆ ਖਾਲ ਵਾਲਾ, ਖਾਲ ਵਾਲੀ ਵੱਟ ਰਹਿ ਗਈ ਪੱਟਣ ਤੋਂ। ਪੱਟ ਕੇ ਫਿਰ ਚਲਾਉਂਦੇ ਆ ਲੰਬੇ ਲੋਟ ਕੰਮ। ਛੋਟੂ ਵੱਢਦਾ ਫਿਰਦਾ ਵੱਟਾਂ ਜੀਆਂ। ਬਾਕੀ ਝਾੜ ਵਧੀਆ ਆਲੂ ਦਾ, ਦੇਖੋ ਬੋਰੀ ਬੋਰੀ ਖੜੀ ਆ। ਉਹ ਚੱਲੀਆਂ ਪੱਚੀ ਕੁ ਬੋਰੀਆਂ ਦਾ ਏੜ ਗੇੜ। ਬਾਕੀ ਸਾਈਡਾਂ ਗਿੱਲੀਆਂ ਜ਼ਿਆਦਾ ਨੇ, ਮਸ਼ੀਨ ਝਾੜਦੀ ਨਹੀਂ ਮਿੱਟੀ ਕਿਸੇ ਲੋਟ। ਬਾਕੀ ਆਹ ਗੇੜਾ ਲੈ ਕੇ ਚੱਲਦੇ ਆ ਇੱਧਰੋਂ। ਠੰਡ ਵੀ ਬਹੁਤ ਜ਼ਿਆਦਾ ਦੇਖੋ, ਧੁੰਦ ਮੀਂਹ ਵਾਂਗ ਗਿਰ ਰਹੀ ਆ। ਧੰਨ ਨੇ ਲੇਬਰ ਵਾਲੇ ਬੰਦੇ ਜਿਹੜੇ ਚਗਾਈ ਕਰਦੇ ਨੇ ਇੰਨੀ ਠੰਡ 'ਚ। ਆਪਾਂ ਤਾਂ ਫਿਰ ਵੀ ਟਰੈਕਟਰ ਚਲਾਉਂਦੇ ਆ ਬਹਿ ਕੇ।
ਬਾਕੀ ਥੋੜ੍ਹੀ ਜਿਹੀ ਮਸ਼ੀਨ ਦੀ ਸੈਟਿੰਗ ਕਰਨੇ ਵਾਲੀ ਆ, ਮਿੱਟੀ ਝਾੜਦੀ ਘੱਟ ਆ, ਕਹਿਣ ਦਾ ਮਤਲਬ ਝੂਲਾ ਜਿਹਾ ਨਹੀਂ ਮਾਰਦੀ ਹੈਗੀ। ਪਰਲੀਆਂ ਸਾਈਡਾਂ ਪੱਟਾਂਗੇ ਜਦ ਉੱਧਰ ਜਾ ਕੇ ਕਰਦੇ ਆ, ਮੋਟਰ ਤੇ ਪਈਆਂ ਨੇ ਚਾਬੀਆਂ, ਥੋੜ੍ਹਾ ਜਿਹਾ ਜਾਲ ਢਿੱਲਾ ਕਰਦੇ ਆ, ਫਿਰ ਦੇਖਦੇ ਆ ਵੀ ਆਲੂ ਝਾੜਦੇ ਆ ਜਾਂ ਨਹੀਂ। ਬਾਕੀ ਸਾਈਡਾਂ ਨੂੰ ਜ਼ਿਆਦਾ ਟਾਈਮ ਲੱਗਦਾ ਜਾਂ ਲੰਬੇ ਲੋਟ ਕੰਮ ਚੱਲਣ ਲੱਗ ਗਿਆ ਫੇਰ ਥੋੜ੍ਹਾ ਜਿਹਾ ਘੱਟ ਟਾਈਮ ਲੱਗਦਾ। ਆਹ ਦੇਖੋ ਝੂਟਾ ਜਿਹਾ ਘੱਟ ਮਾਰਦੀ ਆ ਮਸ਼ੀਨ, ਬਾਕੀ ਗਿੱਲੇ ਕਰਕੇ ਮਿੱਟੀ ਜੰਮ ਜਾਂਦੀ ਹੈ ਜਾਲ ਨੂੰ। ਬਾਕੀ ਸਾਈਜ਼ ਸੂਜ ਵੀ ਵਧੀਆ ਆਲੂ ਦਾ ਪੂਰਾ। ਪਹਿਲੇ ਦਿਨ ਤਾਂ ਥੋੜ੍ਹੀ ਜਿਹੀ ਕੰਮ ਦੀ ਚਾਲ ਜਿਹੀ ਬਣਦੀ ਆ, ਸਾਈਡਾਂ ਸੂਡਾਂ ਪੱਟਣ ਨੂੰ ਟਾਈਮ ਲੱਗ ਜਾਂਦਾ ਉਹਦੇ ਕਰਕੇ। ਚਲਾਤਾ ਜੀ ਕੰਮ ਆਪਾਂ ਲੰਬੇ ਲੋਟ ਨੂੰ, ਤੇ ਪਰਲੀਆਂ ਸਾਈਡਾਂ ਰਹਿੰਦੀਆਂ ਨੇ, ਉੱਧਰ ਜਾ ਕੇ ਪੱਟਦੇ ਆ। ਉਹ ਚੁੱਕ ਕੇ ਆਉਂਦੇ ਨੇ ਬੰਦੇ, ਇੱਕ ਫਾਂਟ ਰਹਿੰਦੀ ਆ। ਬਾਕੀ ਦੇਖੋ ਇੱਦਾਂ ਦਾ ਇਹ ਝਾੜ ਝੂੜ ਆਲੂ ਸਾਈਜ਼। ਆਪਾਂ ਇਹ ਦੜਾ ਹੀ ਭਰਾ ਰਹੇ ਹਾਂ। ਬਾਕੀ ਰੇਟ ਹੈਗਾ ਜੋ ਵੀ, ਬਾਕੀ ਝਾੜ ਵਧੀਆ ਦੇ ਦੇਵੇ, ਹੋਰ ਕੀ ਚਾਹੀਦਾ ਏ। ਰੇਟ ਤਾਂ ਹੈਗਾ ਹੀ ਜਿਹੜਾ ਹੈਗਾ ਏ। ਬਾਕੀ ਕਿਤੇ ਕਿਤੇ ਗਿੱਲਾ ਏ, ਮੰਨ ਲਓ ਕਿਆਰੇ ਕਿਤੇ ਕਿਤੇ ਗਿੱਲੇ ਨੇ, ਕਿਤੇ ਕਿਤੇ ਸੁੱਕੇ ਆਉਂਦੇ ਨੇ। ਮਸ਼ੀਨ ਦਾ ਥੋੜ੍ਹਾ ਜਿਹਾ ਜਾਲ ਵੀ ਥੋੜ੍ਹਾ ਜਿਹਾ ਘੱਟ ਕੰਮ ਕਰਦਾ, ਝੂਲਾ ਘੱਟ ਮਾਰਦਾ ਏ। ਪਰਸੋਂ ਤੱਕ ਆਪਣਾ ਨਿਬੜੂਗਾ ਪਲਾਟ ਦਾ, ਬਾਕੀ ਕੱਲ੍ਹ ਨੂੰ ਵੀ ਨਿਬੜ ਸਕਦਾ। ਅੱਜ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਸਾਈਡਾਂ ਸੂਡਾਂ ਪੱਟਣ ਕਰਕੇ। ਬਾਕੀ ਇੱਧਰਲਾ ਆਲੂ ਆਪਾਂ ਹਲੇ ਪੱਟਣਾ ਨਹੀਂ, ਇਹ ਹਲੇ ਵਧੀਆ ਖੜਾ ਪੂਰਾ। ਇਹਨੂੰ ਤਾਂ ਦੇਖਾਂਗੇ ਪੰਦਰਾਂ ਵੀਹ ਜਨਵਰੀ ਤੋਂ ਬਾਅਦ ਹੀ ਦੇਖਾਂਗੇ, ਇਹ ਨਹੀਂ ਹਲੇ ਪੱਟਣਾ ਹੈਗਾ ਆਪਾਂ। ਮਸ਼ੀਨ ਦੇ ਮੂਹਰੇ ਵੀ ਜਾਮ ਲੱਗਦਾ, ਪਿੱਛੇ ਮਿੱਟੀ ਗਿਰਦੀ ਨਹੀਂ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਸਹੀ ਨਹੀਂ ਬਣੀ ਹੋਈ ਮਸ਼ੀਨ, ਹੈਗੀ ਆ ਕੋਈ ਪ੍ਰੋਬਲਮ ਮਸ਼ੀਨ 'ਚ। ਨਹੀਂ ਜਿੰਨੀ ਕੁ ਮਿੱਟੀ ਚੜ੍ਹਦੀ ਆ ਮਸ਼ੀਨ 'ਚ ਉਨੀ ਕੁ ਪਿੱਛੇ ਜ਼ਿਆਦਾ ਗਿਰਨੀ ਚਾਹੀਦੀ ਆ ਜਾਲ 'ਚ, ਮੂਹਰੇ ਇਕੱਠੀ ਨਹੀਂ ਹੋਣੀ ਚਾਹੀਦੀ ਆ। ਦੇਖੋ ਕਿਵੇਂ ਇਕੱਠੀ ਹੋਈ ਪਈ ਆ। ਚੱਲਦਾ ਅੱਠ ਸੌ ਤਰਤਾਲੀ ਟਰੈਕਟਰ ਦਾ ਪੂਰਾ ਨਜ਼ਾਰਾ ਏ, ਫੋਰ ਬਾਈ ਫੋਰ ਲਾ ਕੇ ਗਿੱਲੇ ਗੁੱਲੇ ਜੋਕਣੇ ਪੱਟੀ ਜਾਂਦਾ। ਕਹਿਣ ਦਾ ਮਤਲਬ ਪਿਛਲੇ ਟਾਇਰ ਨਹੀਂ ਸਲਿੱਪ ਮਾਰਦੇ।